ਸੀਨੀਅਰ ਸਿਟੀਜ਼ਨ ਜਿਹੜੇ ਸਾਡੇ ਬਜ਼ੁਰਗ ਤੇ ਸਾਡੇ ਇਲਾਕਾ ਨਿਵਾਸੀ, ਇਹਨਾਂ ਦੀ ਸਾਰਿਆਂ ਦੀ ਬਹੁਤ ਦੇਰ ਦੀ ਡਿਮਾਂਡ ਸੀ ਕਿ ਇਸ ਪਾਰਕ ਦੇ ਵਿੱਚ ਸਾਡੀਆਂ ਧੀਆਂ ਭੈਣਾਂ, ਬੱਚੇ, ਬਜ਼ੁਰਗ ਉਹ ਸਾਰੇ ਜਦੋਂ ਸੈਰ ਕਰਦੇ ਸੀ ਰਾਤ ਨੂੰ, ਉਹ ਥੋੜ੍ਹਾ ਜਿਹਾ ਹਨੇਰੇ ਦੇ ਵਿੱਚ ਮਹਿਸੂਸ ਕਰਦੇ ਸੀ ਵੀ ਕੋਈ ਨਾ ਕੋਈ ਸ਼ਰਾਰਤੀ ਅਨਸਰ ਨਾ ਬੈਠਾ ਹੋਵੇ।
ਆਓ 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 ਆਓ।
ਇਸ ਕਰਕੇ ਇਹਦਾ ਜਿਹੜੀ ਡਿਮਾਂਡ ਆ, ਮਿੱਠੂ ਜੀ ਨੇ, ਇਸ ਵਾਰਡ ਦੇ ਇੰਚਾਰਜ ਗਾਬਾ ਜੀ, ਆਪਣੇ ਰੰਗਾ ਜੀ, ਸਾਰੇ ਜਿੰਨੇ ਵੀ ਮੇਰੇ ਸਾਥੀ ਆ ਆਮ ਆਦਮੀ ਪਾਰਟੀ ਦੇ ਤੇ ਇੱਥੇ ਦੇ ਮੇਰੇ ਮਹੱਲਾ ਨਿਵਾਸੀ, ਇਹਨਾਂ ਦੀ ਮਿਹਨਤ ਦੇ ਸਦਕਾ ਇਹ ਕੰਮ ਹੋਇਆ ਜਿਹੜਾ ਇਹ ਹੋਰ ਵੀ ਅੱਜ ਇੱਕ ਇਹ ਤੋਂ ਬਾਅਦ ਇੱਕ ਸਾਹਮਣੇ ਵਾਲੇ ਪਾਰਕ ਦੇ ਵਿੱਚ ਲਾਈਟਿੰਗ ਦਾ ਹੋ ਰਿਹਾ ਵਾ, ਕਿਉਂਕਿ ਹਨੇਰਾ ਜਿਹੜਾ ਵਾ ਉਹ ਅੱਜ ਖੌਫ ਦਾ ਕੰਮ ਬਣ ਕਰਦਾ ਵਾ। ਜਦੋਂ ਚਾਨਣ ਹੁੰਦਾ ਉਹ ਹਰ ਬੰਦਾ ਇੱਕ ਦੂਜੇ ਨੂੰ ਫੇਸ ਟੂ ਫੇਸ ਦੇਖਦਾ ਵਾ, ਔਰ ਚਾਨਣ ਹੋਣਾ ਜ਼ਰੂਰੀ ਆ, ਚਾਨਣ ਹੀ ਹੋਊਗਾ ਹਲਕਾ ਸੈਂਟਰ 'ਚ।
ਐਮਐਲਏ ਸਾਹਿਬ, ਕਿੰਨੀਆਂ ਪਾਰਕਾਂ ਨੇ ਔਰ ਇੱਕ ਪਾਰਕ ਦੀ ਕਿੰਨੀ ਲਾਗਤ ਲੱਗੀ ਹੈ ਜੀ?
ਦੇਖੋ, ਇਹ ਪਚਾਸੀ ਹਜ਼ਾਰ ਦੀ ਲਾਗਤ ਦੇ ਨਾਲ ਬਣਿਆ ਵਾ ਜਿਹੜਾ ਇਹ ਲਾਈਟ ਦਾ ਵਾ। ਮੈਂ ਹਰ ਆਪਣੇ ਸੈਂਟਰ ਹਲਕੇ ਦੇ ਵਿੱਚ ਹਰ ਇੱਕ ਚੌਂਕ ਦੇ ਵਿੱਚ ਜਿੱਥੇ ਜਿੱਥੇ ਚੁਰਸਤਾ ਜਾ ਰਿਹਾ ਵਾ, ਕਿਉਂਕਿ ਚਾਰ ਰਸਤੇ ਜਦੋਂ ਇੱਕ ਸੜਕ ਨੂੰ ਲੱਗਦੇ ਆ ਤਾਂ ਚਾਰਾਂ ਦੇ ਵਿੱਚੋਂ ਦੋਵਾਂ ਦੇ ਉੱਪਰ ਹਨੇਰਾ ਹੀ ਹੁੰਦਾ ਵਾ, ਇਸ ਕਰਕੇ ਚਾਰਾਂ ਦੇ ਚੁਰਸਤੇ ਦੇ ਵਿੱਚ ਲਾਉਂਗਾ। ਹਲਕਾ ਸੈਂਟਰ ਦੇ ਵਿੱਚ ਘੱਟੋ ਘੱਟ ਡੇਢ ਸੌ ਲਾਈਟ ਐਸੀ ਲਾਉਣੀ ਆ।
ਵੈਰੀ ਗੁੱਡ, ਤਾੜੀ ਆਓ।
ਤੇ ਲੱਗਦਾ ਵੀ ਜਿੱਦਾਂ ਲੋਕ ਰਾਤ ਨੂੰ ਲੋਕ ਨਹੀਂ ਪਾਰਕਾਂ ਦੇ ਵਿੱਚ ਆਉਂਦੇ ਸੀ, ਜਿੱਦਾਂ ਆਸ-ਪਾਸ ਦੇ ਪੜੋਸੀ ਨੇ ਜਿਹੜੇ ਪਾਰਕ ਦੇ ਨੇੜੇ ਰਹਿੰਦੇ, ਉਹ ਆਰਾਮ ਨਾਲ ਘੁੰਮ ਸਕਦੇ ਨੇ।
ਦੇਖੋ, ਹੁਣ ਆਰਾਮ ਨਾਲ ਤਾਂ ਪਹਿਲਾਂ ਵੀ ਕੋਈ ਐਸੀ ਐਸੀ ਗੱਲ ਨਹੀਂ ਗੀ, ਪਰ ਮੈਂ ਇੰਨਾ ਜ਼ਰੂਰ ਕਹਿਣਾ ਵਾਂ, ਸ਼ੈਤਾਨ ਤੇ ਮਾੜਾ ਅਨਸਰ ਕਿਸੇ ਵੀ ਜਗ੍ਹਾ ਤੇ ਆ ਸਕਦਾ ਵਾ। ਮਾੜੇ ਅਨਸਰ ਨੇ ਜਿਹੜੀ ਉਹਦੀ ਸੋਚ ਮਾੜੀ ਆ, ਉਹਨੇ ਮਾੜੇ ਕੰਮ ਲਈ ਆਉਣਾ ਵਾ, ਪਰ ਅਸੀਂ ਇਹੋ ਜਿਹੇ ਮਾੜੇ ਬੰਦਿਆਂ ਨੂੰ ਨਕੇਲ ਪਾਉਣ ਲਈ ਆਪਣਾ ਕੰਮ ਕਰ ਰਹੇ ਹਾਂ।
ਪਾਰਕ ਵਿੱਚ ਪਹਿਲਾਂ ਤੇ ਚਲੋ ਲਾਈਟਾਂ ਸੀਗੀਆਂ, ਲੇਕਿਨ ਸਾਡੀ ਇਹ ਬੜੀ ਦੇਰ ਦੀ ਇਸ ਏਰੀਏ ਦੀ ਡਿਮਾਂਡ ਸੀ ਕਿ ਇੱਥੇ ਹਨੇਰਾ ਬਹੁਤ ਰਹਿੰਦਾ ਅਤੇ ਜਿਹੜੇ ਅਣਪਛਾਤੇ ਜਿਹੜੇ ਲੋਕ ਨੇ ਉਹ ਇੱਥੇ ਆ ਕੇ ਰਾਤ ਨੂੰ ਆਪਣਾ ਕਰਮ ਜੋ ਸੀ ਉਹ ਗਲਤ ਕਰਦੇ ਸੀ। ਅਤੇ ਐਮ ਐਲ ਏ ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ ਕਿ ਸਾਡੇ ਇਸ ਏਰੀਏ 'ਚ ਬਹੁਤ ਜ਼ਿਆਦਾ ਇਹ ਰਾਤ ਨੂੰ ਜਿਹੜਾ ਪ੍ਰੋਗਰਾਮ ਖਰਾਬ ਹੁੰਦਾ ਹੈ, ਕਿਸ ਟਾਈਮ ਲਾਈਟ ਜਗਦੀ ਕਿ ਨਹੀਂ। ਇਹਨਾਂ ਨੇ ਸਾਡੀ ਡਿਮਾਂਡ ਦੇ ਹਿਸਾਬ ਨਾਲ ਜੋ ਇਹਨਾਂ ਨੇ ਇਸ ਅੱਜ ਲਾਈਟ ਦਾ ਉਦਘਾਟਨ ਕੀਤਾ। ਮੈਂ ਸਮਝਦਾ ਕਿ ਇਸ ਪਾਰਕ ਦੀ ਨੁਹਾਰ ਬਦਲੇਗਾ, ਕਿਉਂਕਿ ਇਸ ਪਾਰਕ ਦੇ ਵਿੱਚ ਬਹੁਤ ਹੀ ਲਾਈਟ ਅਤੇ ਚਾਨਣ ਹੋਏਗਾ। ਲੋਕਾਂ ਨੂੰ, ਖਾਸ ਕਰ ਲੇਡੀਜ਼ ਨੂੰ ਇੱਥੇ ਸੈਰ ਕਰਨ ਦੀ ਰਾਤ ਨੂੰ ਬਹੁਤ ਵਧੀਆ ਲੱਗੇਗਾ। ਜਿੱਥੇ ਮੈਂ ਆਪਣੇ ਅਸ਼ੋਕ ਪ੍ਰੈਸ਼ਰ ਬੱਚੀ ਪੱਪੀ ਐਮ ਐਲ ਏ ਜੀ, ਉਹਨਾਂ ਦਾ ਵੀ ਧੰਨਵਾਦ ਕਰਦਾ ਅਤੇ ਨਾਲ ਇਲਾਕਾ ਨਿਵਾਸੀਆਂ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਰੀ ਉਪਰਾਲਾ ਕਰਕੇ ਇਹਨੂੰ ਅੱਜ ਨੇਪਰੇ ਚਾੜ੍ਹਿਆ। ਜੈ ਹਿੰਦ, ਜੈ ਭਾਰਤ।
ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ, ਕਿਉਂਕਿ ਐਮਐਲਏ ਸਾਹਿਬ ਨੇ ਇੱਕ ਗੱਲ ਜਿਹੜੀ ਹੈ ਉਹ ਸ਼ੁਰੂਆਤ ਤੋਂ ਇਹ ਗੱਲ ਕਹੀ ਸੀ ਕਿ ਸੈਂਟਰ ਹਲਕਾ ਜਿਹੜਾ ਹੈ ਇਹ ਮੇਰਾ ਪਰਿਵਾਰ ਹੈ, ਮੇਰੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੋ ਤਾਂ ਕਿ ਸੈਂਟਰ ਹਲਕੇ ਦਾ ਜਿਹੜਾ ਵਿਕਾਸ ਹੋ ਸਕੇ। ਮੈਂ ਇਹ ਗੱਲ ਸਮਝਦਾ ਕਿ ਜੋ ਸਾਡੇ ਐਮਐਲਏ ਸਾਹਿਬ ਨੇ ਜਿਹੜੇ ਕੰਮ ਕੀਤੇ ਹੈ, ਪਿਛਲੀਆਂ ਸਰਕਾਰਾਂ ਵੀ ਆਈਆਂ, ਕਈ ਐਮਐਲਏ ਆਏ ਤੇ ਕਈ ਐਮਐਲਏ ਗਏ, ਪਰ ਜੋ ਸੇਵਾਦਾਰ ਦੇ ਰੂਪ ਦੇ ਵਿੱਚ ਅਸਲ ਪਰਿਭਾਸ਼ਾ ਐਮਐਲਏ ਦੀ ਕੀ ਹੈ, ਜੋ ਸਾਡੇ ਐਮਐਲਏ ਸਾਹਿਬ ਨੇ ਦੱਸਿਆ, ਜੇ ਚਾਹੇ ਸਪੋਰਟਸ ਪਾਰਕਾਂ ਦੀ ਗੱਲ ਕਰ ਲਈਏ, ਚਾਹੇ ਪਾਰਕ ਡਿਵੈਲਪਮੈਂਟ ਦੀ ਗੱਲ ਕਰ ਲਈਏ, ਲਾਈਟਾਂ ਦੀ ਗੱਲ ਕਰ ਲਈਏ, ਸੜਕਾਂ ਦੀ ਗੱਲ ਕਰ ਲਈਏ, ਜਿਹੜੀ ਚੀਜ਼ ਦੀ ਮਰਜ਼ੀ ਗੱਲ ਲੈ ਲਓ। ਅੱਜ ਮੈਂ ਇਹ ਗੱਲ ਸਮਝਦਾ ਕਿ ਜਦੋਂ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਜਿਹੜੇ ਵਿਰੋਧੀ ਨੇ ਵਿਕਾਸ ਦੇ ਮੁੱਦੇ ਤੇ, ਤਾਂ ਜਿਹੜੇ ਵਿਰੋਧੀ ਨੇ ਉਹ ਸਾਡੇ ਨਾਲ ਡਿਬੇਟ ਨਹੀਂ ਕਰ ਸਕਦੇ, ਕਿਉਂਕਿ ਜਿੰਨਾ ਕੁ ਵਿਕਾਸ ਜਿਹੜਾ ਸੈਂਟਰ ਹਲਕੇ ਦੇ ਵਿੱਚ ਐਮਐਲਏ ਸਾਹਿਬ ਨੇ ਕਰਵਾਇਆ। ਔਰ ਅੱਜ ਸਾਡਾ ਵਾਰਡ ਨੰਬਰ ਪਝੱਤਰ ਤੇ ਵਾਰਡ ਨੰਬਰ ਅੱਸੀ, ਇਹਦੇ ਵਿਚਕਾਰ ਜਿਹੜੀਆਂ ਇਹ ਪਾਰਕ ਹੈ ਸਾਡੀ, ਇਹਦੇ ਵਿੱਚ ਜਿਹੜੀਆਂ ਲਾਈਟਾਂ ਦਾ ਮਹੂਰਤ ਹੈ ਐਮਐਲਏ ਸਾਹਿਬ ਨੇ ਕੀਤਾ ਹੈ। ਔਰ ਇੱਕ ਇਸੇ ਤਰ੍ਹਾਂ ਦੀ ਲਾਈਟ ਸਾਡੇ ਪਾਰਕ ਹਬੀਬਗੰਜ ਦੇ ਵਿੱਚ ਵੀ ਜਿਹੜੀ ਹੈ ਉਹਦੇ ਵੀ ਲੱਗਣ ਜਾ ਰਹੀ ਹੈ। ਔਰ ਇਸੇ ਤਰ੍ਹਾਂ ਹੀ ਪਹਿਲਾਂ ਵੀ ਜਿਹੜੀਆਂ ਲਾਈਟਾਂ ਸੀਗੀਆਂ, ਜਿੰਨੀ ਵਾਰੀ ਵੀ ਐਮਐਲਏ ਸਾਹਿਬ ਨੂੰ ਕਿਹਾ ਆ, ਔਰ ਸਾਰੀ ਜਿਹੜੀ ਰੁਸ਼ਨਾਈ ਹੈ ਉਹ ਤੁਸੀਂ ਦੇਖ ਸਕਦੇ ਹੋ। ਤੋਂ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਹਾਂ। ਔਰ ਇਸੇ ਤਰ੍ਹਾਂ ਹੀ ਜਿਹੜਾ ਸੈਂਟਰ ਹਲਕੇ ਦਾ ਜਿਹੜਾ ਵਿਕਾਸ ਹੈ, ਸਾਡੇ ਵਾਰਡ ਦਾ ਜਿਹੜਾ ਵਿਕਾਸ ਹੈ, ਇਸੇ ਤਰ੍ਹਾਂ ਹੁੰਦਾ ਰਹੇਗਾ। ਬਹੁਤ ਬਹੁਤ ਧੰਨਵਾਦ।
बाद ਸਾਡੇ पप्पी पराशर जी, सेंट्रल एरिया के विधायक, उन्होंने बड़ा अच्छा काम किया है। पार्क के अंदर बड़ा अंधेरा होता ਸੀ, ਸਾਨੂੰ डर लगता ਸੀ, उनकी मेहरबानी की वजह से काम हुआ, बड़ा अच्छा लगा जी।
लगता भी एमएलए ने जो काम किया अच्छा किया जी।
बहुत अच्छा काम किया एमएलए साहब ने।
ਦੀ ਬਹੁਤ ਦਿਨ ਦੀ ਡਿਮਾਂਡ ਸੀਗੀ, ਇੱਥੇ ਮੋਸਟਲੀ ਹਨੇਰਾ ਰਹਿੰਦਾ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ, ਉਹਨਾਂ ਵਿਦਇਨ ਦੋ ਮੰਥ ਦੇ ਵਿੱਚ ਇੱਥੇ ਦੋਨੋਂ ਟਾਵਰ ਲਵਾਤੇ ਜੀ। ਅਸੀਂ ਇੱਕ ਵਾਰ ਐਮਐਲਏ ਸਾਹਿਬ ਦਾ ਬਹੁਤ ਬਹੁਤ ਇਸ ਮਹੱਲੇ ਵਾਸੀ ਵੱਲੋਂ ਧੰਨਵਾਦ ਕਰਦੇ ਹਾਂ ਵੀ ਸਾਡੇ ਇਲਾਕੇ ਨੂੰ ਜੋ ਸਹੂਲਤ ਦਿੱਤੀ।
ਤੇ ਹੋਰ ਵੀ ਕਿੰਨੀ ਪਾਰਕਾਂ ਦੇ ਹੋਰ ਪ- ਪ੍ਰਬੰਧ ਕੀਤੇ?
ਸਾਡੇ ਇੱਕ ਪਾਰਕ ਹੋਰ ਆ ਜੀ ਅਗਲਾ ਸ਼ਿਵ ਸ਼ਕਤੀ ਵਾਲਾ, ਤੇ ਇੱਕ ਦੋ ਮੈਂ ਹੁਣ ਨਵੇਂ ਲਿਖਾਉਣ ਲੱਗਾ ਵਾਂ, ਨੰਦਾ ਪਾਰਕ ਤੇ ਇੱਕ ਪਾਰਕ ਹੋਰ।
ਹਾਂ, ਲੱਗਦਾ ਤੁਹਾਡੀ ਅਗਵਾਈ ਹੇਠ ਇਹ ਉਹ ਸਾਰਾ ਕੰਮ ਹੋਇਆ ਐਮਐਲਏ ਦੇ।
ਸਰ, ਮੇਰੀ ਤਾਂ ਬੇਨਤੀ ਹੈ ਮਹੱਲੇ ਵਾਲਿਆਂ ਨਾਲ ਰਲ ਕੇ ਕਰਨਾ ਤਾਂ ਐਮਐਲਏ ਸਾਹਿਬ ਨੇ, ਅਸੀਂ ਤਾਂ ਉਹਨਾਂ ਦੇ ਵਰਕਰ।
ਠੀਕ ਹੈ ਜੀ।